ਹਜ਼ੂਰ ਕਹਿੰਦੇ ਤੂੰ ਸ਼ਰਨ ਦੇ ਵਿੱਚ ਆ ਤੇ ਸਹੀ,
ਹਜ਼ੂਰ ਕਹਿੰਦੇ ਤੂੰ ਸ਼ਰਨ ਦੇ ਵਿੱਚ ਆ ਤੇ ਸਹੀ,
ਗਲ ਦੇ ਨਾਲ ਲਾਉਣਾ, ਤੇਰੀ ਬਾਂਹ ਫੜਨੀ,
ਗਲ ਦੇ ਨਾਲ ਲਾਉਣਾ, ਤੇਰੀ ਬਾਂਹ ਫੜਨੀ,
ਤੇਰੇ ਬੇੜੇ ਨੂੰ ਪਾਰ ਲਾਉਣਾ, ਤੇਰੀਆਂ ਕੁਲਾਂ ਤਾਰਨੀਆਂ,
ਤੇਰੇ ਬੇੜੇ ਨੂੰ ਪਾਰ ਲਾਉਣਾ, ਕੁਲਾਂ ਤਾਰਨੀਆਂ,
ਤੇਰੇ ਡੁੱਬਦੇ ਬੇੜੇ ਨੂੰ ਸਹਾਰਾ ਦੇਣਾ, ਇਹ ਜ਼ਿੰਮੇਵਾਰੀ ਮੈਂ ਲੈਣਾ,
ਤੇਰੇ ਡੁੱਬਦੇ ਬੇੜੇ ਨੂੰ ਸਹਾਰਾ ਦੇਣਾ, ਮੈਂ ਲੈਣਾ,
ਇਹ ਜ਼ਿੰਮੇਵਾਰੀ ਮੇਰੀ ਹੈ।
ਜ਼ਿੰਮੇਦਾਰੀ ਮੇਰੀ।
ਪਰ ਇਹ ਤੇ ਆਪਾਂ ਕਿਤੇ ਵਿਚਾਰ ਹੀ ਨਹੀਂ ਕੀਤੀ, ਸੋਚਿਆ ਹੀ ਨਹੀਂ ਹੈ।
ਇਹ ਤੇ ਆਪਾਂ ਕਿਤੇ ਵਿਚਾਰ ਹੀ ਨਹੀਂ ਕੀਤੀ, ਸੋਚਿਆ ਹੀ ਨਹੀਂ।
ਸਤਿਗੁਰੂ ਹੈ ਬੋਹਿਥ ਹੈ, ਕਿੰਨਾ ਵਿਰਲਾ ਵਿਚਾਰਿਆ।
ਹੈ ਬਹੁਤ ਕਿੰਨਾ ਵਿਰਲਾ ਵਿਚਾਰ।
ਇਹ ਤੇ ਵੇਖੇ ਹੀ ਨਹੀਂ ਆਪਾਂ, ਸੋਚੇ ਹੀ ਨਹੀਂ ਵੀ ਗੁਰੂ ਦੀ ਬਾਣੀ ਇਹ ਬੋਹਿਥ ਹੈ, ਜਹਾਜ਼ ਹੈ, ਬੇੜਾ ਹੈ।
ਇਹ ਵੇਖੇ ਨਹੀਂ ਆਪਾਂ, ਸੋਚੇ ਨਹੀਂ ਗੁਰੂ ਦੀ ਬਾਣੀ ਬੋਹਿਥ ਹੈ, ਜਹਾਜ਼ ਬੇੜਾ,
ਸਾਡੀ ਆਤਮਾ ਦਾ ਬੇੜਾ ਇਹਨੇ ਪਾਰ ਲਾਉਣਾ ਹੈ।
ਸਾਡੀ ਆਤਮਾ ਦਾ ਬੇੜਾ ਇਹਨੇ ਪਾਰ ਲਾਉਣਾ
ਨਹੀਂ, ਅਸੀਂ ਤੇ ਦੁਨਿਆਵੀ ਸੁੱਖ, ਦੁਨਿਆਵੀ ਪਦਾਰਥ, ਧਨ ਦੌਲਤ ਆਦਿਕ ਮੰਗਦੇ ਰਹੇ।
ਨਹੀਂ। ਅਸੀਂ ਤੇ ਦੁਨਿਆਵੀ ਸੁੱਖ, ਦੁਨਿਆਵੀ ਪਦਾਰਥ, ਧਨ ਦੌਲਤ ਆਦਿ ਮੰਗਦੇ ਰਹੇ।
ਗੁਰੂ ਕਹਿੰਦਾ ਸ਼ਰਨ ਦੇ ਵਿੱਚ ਆ,
ਗੁਰੂ ਕਹਿੰਦਾ ਸ਼ਰਨ ਦੇ ਵਿੱਚ ਆ,
ਗੁਰੂ ਕਹਿੰਦਾ ਸਰੈਂਡਰ ਕਰ ਆਪਣੇ ਆਪ ਨੂੰ, ਆਕੜ ਨਹੀਂ ਤੇਰੀ ਚੱਲਣੀ, ਤੂੰ ਆਕੜ ਦਿਖਾਉਣਾ ਨਾ,
ਗੁਰੂ ਕਹਿੰਦਾ ਸਰੈਂਡਰ ਕਰ ਆਪਣੇ ਆਪ, ਆਕੜ ਨਹੀਂ ਤੇਰੀ ਚੱਲਣੀ, ਤੂੰ ਆਕੜ ਦਿਖਾਉਣਾ ਨਾ,
ਆਪਣੇ ਅਹੁਦੇ ਦਿਖਾਉਣਾ ਹੈ,
ਆਪਣੇ ਅਹੁਦੇ ਦਿਖਾਉਣਾ,
ਆਪਣੀ ਪਾਵਰ
ਪਾਵਰ
ਮੈਨੂੰ ਦਿਖਾ ਰਿਹਾ ਵੀ ਮੈਂ ਫਲਾਨੇ ਅਹੁਦੇ ਤੇ ਹਾਂ,
ਮੈਨੂੰ ਦਿਖਾ ਰਿਹਾ ਫਲਾਨੇ ਅਹੁਦੇ ਤੇ ਆ,
ਮੇਰੇ ਕੋਲ ਇੰਨੀਆਂ ਡਿਗਰੀਆਂ ਨੇ।
ਮੇਰੇ ਕੋਲ ਇੰਨੀਆਂ ਡਿਗਰੀਆਂ ਨੇ, ਤੇਰੀਆਂ ਡਿਗਰੀਆਂ ਦੀ
ਤੇਰੀਆਂ ਡਿਗਰੀਆਂ ਦੀ ਮੈਨੂੰ ਕੀ ਲੋੜ ਹੈ? ਮੈਨੂੰ ਨਹੀਂ ਚਾਹੀਦੀਆਂ ਤੇਰੀਆਂ ਡਿਗਰੀਆਂ।
ਮੈਨੂੰ ਨਹੀਂ ਚਾਹੀਦੀਆਂ ਤੇਰੀਆਂ।
ਹਾਂ, ਇੱਕੋ ਹੀ ਡਿਗਰੀ ਤੇਰੀ ਚਾਹੀਦੀ ਹੈ, ਸਚਿਆਰਪਣ ਦੀ।
ਹਾਂ, ਕੋਈ ਡਿਗਰੀ ਤੇਰੀ ਚਾਹੀਦੀ ਹੈ, ਸਚਿਆਰਪਣ।
ਤੂੰ ਸੱਚਾ ਕਿੰਨਾ ਕੁ ਹੈ, ਸੱਚ ਕਿੰਨਾ ਕੁ ਕਮਾਇਆ ਹੈ,
ਸੱਚਾ ਕਿੰਨਾ, ਸੱਚ ਕਿੰਨਾ ਕੁ ਕਮਾਇਆ,
ਤੇਰਾ ਜੀਵਨ ਕਿੰਨਾ ਕੁ ਸਚਿਆਰ ਹੈ, ਉਜਲਾ ਕਿੰਨਾ ਕੁ ਹੈ।
ਤੇਰਾ ਜੀਵਨ ਕਿੰਨਾ ਕੁ ਸਚਿਆਰ ਹੈ, ਉਜਲਾ ਕਿੰਨਾ ਕੁ ਹੈ, ਆਹ ਡਿਗਰੀ ਚਾਹੀਦੀ ਹੈ, ਹੈ ਤੇ ਲਿਆ,
ਮੈਨੂੰ ਆਹ ਡਿਗਰੀ ਚਾਹੀਦੀ ਹੈ ਤੇਰੀ, ਜੇ ਹੈ ਤੇ ਲਿਆ। ਇਹ ਕਿਸੇ ਬਿਰਲੇ ਦੇ ਕੋਲ ਹੋਏਗੀ।
ਇਹ ਕਿਸੇ ਬਿਰਲੇ ਦੇ ਕੋਲ ਹੋਏ।
ਹਾਂ, ਜਿੰਨਾ ਸਾਸ ਗਰਾਸ ਨ ਵਿਸਰੈ, ਹਰਨਾਮਾ ਮਨ ਮੰਤ ਧਨ ਸੇ ਸੇਈ, ਨਾਨਕਾ ਪੂਰਨ ਸੋਈ।
ਹਾਂ, ਜਿੰਨਾ ਸਾਸ ਗਰਾਸ ਵਿਸਰੈ, ਹਰਨਾਮਾ ਮਨ ਮੰਤ ਧਨ ਸੇ ਸੇਈ, ਨਾਨਕ ਸੋਈ।
ਸੰਤ ਸਤ ਪੁਰਖਾਂ ਕੋਲ, ਮਹਾਂਪੁਰਖਾਂ ਕੋਲ, ਰੱਬ ਦੇ ਪਿਆਰਿਆਂ ਦੇ ਕੋਲ ਡਿਗਰੀਆਂ ਹੁੰਦੀਆਂ ਨੇ।
ਸੰਤ ਮਹਾਂਪੁਰਖ ਦੇ ਪਿਆਰਿਆਂ ਦੇ ਕੋਲ ਡਿਗਰੀਆਂ ਹੁੰਦੀਆਂ ਨੇ।
ਮੈਂ ਗੱਲ ਕਰਦਾ ਸੀ, ਕਮਾਲ ਕਰ ਦਿੱਤੀ ਮੇਰੇ ਗੁਰੂ ਅਰਜਨ ਸਾਹਿਬ ਜੀ ਨੇ।
ਮੈਂ ਗੱਲ ਕਰਦਾ ਸੀ, ਕਮਾਲ ਕਰ ਦਿੱਤੀ ਮੇਰੇ ਗੁਰੂ ਅਰਜਨ ਸਾਹਿਬ ਜੀ ਨੇ, ਇੱਕੋ ਹੀ ਲਾਈਨ ਦੇ ਵਿੱਚ, ਇੱਕੋ ਹੀ ਪੰਕਤੀ ਦੇ ਵਿੱਚ ਕਿੰਨਾ ਕੁਝ ਕਹਿ ਦਿੱਤਾ।
ਇੱਕੋ ਹੀ ਲਾਈਨ ਦੇ ਵਿੱਚ, ਇੱਕੋ ਹੀ ਪੰਕਤੀ ਦੇ ਵਿੱਚ ਕਿੰਨਾ ਕੁਝ ਕਹਿ ਦਿੱਤਾ। ਸਤਿਗੁਰੂ ਆਇਓ ਸ਼ਰਨ ਤੁਹਾਰੀ।
ਸਤਿਗੁਰੂ ਆਇਓ ਸ਼ਰਨ ਤੁਹਾਰੀ।
ਐ ਮਨੁੱਖ, ਜਦੋਂ ਤੂੰ ਗੁਰੂ ਦੀ ਸ਼ਰਨ ਦੇ ਵਿੱਚ ਆਏਂਗਾ ਨਾ,
ਐ ਮਨੁੱਖ, ਜਦੋਂ ਤੂੰ ਗੁਰੂ ਦੀ ਸ਼ਰਨ ਦੇ ਵਿੱਚ ਆਏਗਾ ਨਾ,
ਗੁਰੂ ਦੇ ਸਾਹਮਣੇ ਸਰੈਂਡਰ ਹੋਏਗਾ, ਆਪਣਾ ਆਪ ਸੌਂਪੇਗਾ ਗੁਰੂ ਨੂੰ।
ਸਾਹਮਣੇ ਸਰੈਂਡਰ ਹੋਏਗਾ, ਆਪਣਾ ਆਪ ਸੌਂਪੇਗਾ ਗੁਰੂ ਨੂੰ।
ਕੀ ਸੌਂਪਣਾ ਗੁਰੂ ਨੂੰ?
ਸੌਂਪਣਾ ਗੁਰੂ ਤਨ ਧਨ
ਤਨ ਮਨ ਧਨ ਸਭ ਸੌਂਪ ਗੁਰੂ ਕੋ। ਹੁਕਮ ਮੰਨਿਆ ਪਾਈਐ, ਹੁਕਮ ਮੰਨਿਓ ਗੁਰੂ ਕੇਰਾ, ਗਾਵੋ ਸੱਚੀ ਬਾਣੀ।
ਹੁਕਮ ਮੰਨਿਆ, ਹੁਕਮ ਮੰਨਿਓ ਗੁਰੂ ਕੇਰਾ, ਗਾਵੋ ਸੱਚੀ।
ਇਹ ਹੁਕਮ ਮੰਨਣਾ ਪੈਣਾ ਗੁਰੂ ਦਾ, ਇਹ ਰਜਾ ਦੇ ਵਿੱਚ ਰਹਿਣਾ ਪੈਣਾ ਗੁਰੂ ਦੇ ਚ।
ਹੁਕਮ ਮੰਨਣਾ ਪੈਣਾ, ਇਹ ਰਜਾ ਵਿੱਚ ਰਹਿਣਾ ਪੈਣਾ ਗੁਰੂ।
ਇਸ ਤਰ੍ਹਾਂ ਗੁਰੂ ਦੀ ਸ਼ਰਨ ਦੇ ਵਿੱਚ ਜਦੋਂ ਆ ਗਿਆ, ਮੇਰੇ ਸਾਹਿਬ ਜੀ ਕਹਿੰਦੇ ਫਿਰ ਹੋਏਗਾ ਕੀ?
ਇਸ ਤਰ੍ਹਾਂ ਗੁਰੂ ਦੀ ਸ਼ਰਨ ਦੇ ਵਿੱਚ ਜਦੋਂ ਆ ਗਿਆ, ਮੇਰੇ ਸਾਹਿਬ ਜੀ ਕਹਿੰਦੇ ਹੋਏਗਾ ਕੀ?
ਮਿਲੈ ਸੂਖ।
ਮਿਲੈ ਸੂਖ।
ਪਹਿਲੀ ਗਰੰਟੀ ਮੈਂ ਇਹ ਦਿੰਦਾ ਕਿ ਤੈਨੂੰ ਸੁੱਖ ਮਿਲੇਗਾ।
ਪਹਿਲੀ ਗਰੰਟੀ ਮੈਂ ਇਹ ਦਿੰਦਾ ਕਿ ਤੈਨੂੰ ਸੁੱਖ ਮਿਲੇਗਾ।
ਤੇਰੀ ਭੜਕਣਾ,
ਤੇਰੀ ਭੜਕਣਾ,
ਤੇਰੀ ਤਪਸ, ਅੰਦਰੋਂ ਦੁਖੀ ਆ ਨਾ, ਦੂਜੇ ਦੀ ਤਰੱਕੀ, ਦੂਜੇ ਦੀ ਚੜ੍ਹਦੀ ਕਲਾ ਤੇ ਤੂੰ ਸਾੜਾ ਕਰਦਾ।
ਤੇਰੀ ਤਪਸ, ਅੰਦਰੋਂ ਦੁਖੀ ਆ ਨਾ, ਦੂਜੇ ਦੀ ਤਰੱਕੀ, ਦੂਜੇ ਦੀ ਚੜ੍ਹਦੀ ਕਲਾ ਤੇ ਤੂੰ ਸਾੜਾ ਕਰਦਾ।
ਕਿਸੇ ਦੇ ਘਰ ਨੂੰ ਚਾਰ ਇੱਟਾਂ ਵੱਧ ਲੱਗ ਗਈਆਂ, ਪਤਾ ਨਹੀਂ ਕਿੱਥੋਂ ਪੈਸਾ ਲਿਆ ਰਿਹਾ।
ਕਿਸੇ ਦੇ ਘਰ ਨੂੰ ਚਾਰ ਇੱਟਾਂ ਵੱਧ ਲੱਗ ਗਈ, ਪਤਾ ਨਹੀਂ ਕਿੱਥੋਂ ਪੈਸਾ ਲਿਆ ਰਿਹਾ।
ਕਿਸੇ ਦਾ ਬੱਚਾ ਵਧੀਆ ਪੜ੍ਹ ਲਿਖ ਗਿਆ, ਕੋਈ ਚੰਗਾ ਹੈ, ਸਿਆਣਾ ਸਮਝਦਾਰ ਹੈ, ਮਾਂ ਬਾਪ ਦੀ ਗੱਲ ਨੂੰ ਮੰਨਦਾ, ਆਗਿਆਕਾਰੀ ਹੈ, ਤੂੰ ਸਾੜਾ ਕਰਦਾ ਹੈ।
ਕਿਸੇ ਦਾ ਬੱਚਾ ਵਧੀਆ ਪੜ੍ਹ ਲਿਖ ਗਿਆ, ਕੋਈ ਚੰਗਾ ਸਿਆਣਾ ਸਮਝਦਾਰ ਹੈ, ਮਾਂ ਬਾਪ ਦੀ ਗੱਲ ਨੂੰ ਮੰਨਦਾ, ਆਗਿਆਕਾਰੀ ਹੈ, ਸਾੜਾ ਕਰਦਾ।
ਇਹ ਜਿਹੜੀ ਵਿਕਾਰਾਂ ਦੀ ਅੱਗ ਹੈ, ਈਰਖਾ ਦੀ ਜਿਹੜੀ ਅੱਗ ਹੈ, ਮੇਰੇ ਸਾਹਿਬ ਜੀ ਕਹਿੰਦੇ ਤੈਨੂੰ ਇਹਦੇ ਨਾਲੋਂ ਮੈਂ ਦੂਰ ਕਰ ਦਿਆਂਗਾ, ਤੂੰ ਸੜੇਗਾ ਨਹੀਂ।
ਇਹ ਜਿਹੜੀ ਵਿਕਾਰਾਂ ਦੀ ਅੱਗ ਹੈ, ਈਰਖਾ ਦੀ ਜਿਹੜੀ ਅੱਗ ਹੈ, ਮੇਰੇ ਸਾਹਿਬ ਜੀ ਕਹਿੰਦੇ ਇਹਦੇ ਨਾਲੋਂ ਮੈਂ ਦੂਰ ਕਰ ਦਿਆਂਗਾ, ਤੂੰ ਸੜੇਗਾ ਨਹੀਂ।
ਮਿਲੈ ਸੂਖ
ਮਿਲੈ ਸੂਖ
ਨਾਮ ਹਰ ਸੋਭਾ।
ਨਾਮ ਹਰ ਸੁਖ।
ਸੁੱਖ ਵੀ ਮਿਲੇਗਾ, ਨਾਮ ਦੀ ਵੀ ਪ੍ਰਾਪਤੀ ਹੋਏਗੀ,
ਸੁੱਖ ਵੀ ਮਿਲੇਗਾ, ਨਾਮ ਦੀ ਵੀ ਪ੍ਰਾਪਤੀ ਹੋਏਗੀ,
ਤੇਰੀ ਸੋਭਾ ਵੀ ਹੋਏਗੀ, ਤੇਰੀਆਂ ਜੈ ਜੈਕਾਰਾਂ ਵੀ ਹੋਣਗੀਆਂ।
ਤੇਰੀ ਸੋਭਾ ਵੀ ਹੋਏਗੀ, ਤੇਰੀਆਂ ਜੈ ਜੈਕਾਰਾਂ ਵੀ ਹੋਣਗੀਆਂ।
ਮੇਰੇ ਸਾਹਿਬ ਜੀ ਕਹਿੰਦੇ ਚਿੰਤਾ ਲਾਹੇ ਹਮਾਰੀ, ਤੇਰੀਆਂ ਜਿੰਨੀਆਂ ਸਾਰੀਆਂ ਚਿੰਤਾਵਾਂ ਨੇ, ਤੇਰੇ ਫਿਕਰ ਨੇ, ਫਾਕੇ ਨੇ, ਡਰ ਭਉ ਆਦਿਕ ਜਿੰਨਾ ਵੀ ਤੂੰ ਬੋਝ ਚੁੱਕੀ ਫਿਰਦਾ ਨਾ, ਲਿਆ ਤੇਰਾ ਬੋਝ ਮੈਂ ਲਾਹ ਦਿੰਦਾ।
ਮੇਰੇ ਸਾਹਿਬ ਜੀ ਕਹਿੰਦੇ ਚਿੰਤਾ ਲਾਹੇ ਹਮਾਰੀ, ਤੇਰੀਆਂ ਜਿੰਨੀਆਂ ਸਾਰੀਆਂ ਚਿੰਤਾਵਾਂ ਨੇ, ਤੇਰੇ ਫਿਕਰ ਨੇ, ਫਾਕੇ ਨੇ, ਡਰ ਭਉ ਆਦਿ ਜਿੰਨਾ ਵੀ ਬੋਝ ਚੁੱਕੀ ਫਿਰਦਾ ਨਾ, ਲਿਆ ਤੇਰਾ ਬੋਝ ਮੈਂ ਲਾਹ ਦਿੰਦਾ।
ਆਖੋ ਸਤਨਾਮ।
ਸਤਨਾਮ।
ਪਰ ਅਸੀਂ ਬੋਝ ਲਹਾਉਣ ਦੀ ਕਿਤੇ ਗੱਲ ਹੀ ਨਹੀਂ ਕੀਤੀ ਗੁਰੂ ਦੇ ਨਾਲ।
ਪਰ ਅਸੀਂ ਬੋਝ ਲਹਾਉਣ ਦੀ ਕਿਤੇ ਗੱਲ ਹੀ ਨਹੀਂ ਕੀਤੀ ਗੁਰੂ ਦੇ ਨਾਲ।
ਅਸੀਂ ਤੇ ਬੋਝ ਚੁੱਕੀ ਫਿਰਦੇ ਹਾਂ।
ਅਸੀਂ ਤੇ ਬੋਝ ਚੁੱਕੀ ਫਿਰਦੇ ਹਾਂ, ਗੁਣਾਂ ਗਵਾਈ ਗੰਠੜੀ ਅਵਗੁਣ ਬੰਨ।
ਗੁਣਾਂ ਗਵਾਈ ਗੰਠੜੀ ਅਵਗੁਣ ਚੱਲੀ ਬੰਨ। ਗੁਣਾਂ ਦੀ ਗਠੜੀ ਛੱਡ ਦਿੱਤੀ ਹੈ ਤੇ ਔਗਣਾਂ ਦੀ ਪੰਡ ਜਿਹੜੀ ਵੱਡੇਪਣ ਦੀ ਉਹ ਸਿਰ ਤੇ ਚੁੱਕੀ ਫਿਰਦੇ ਹਾਂ ਵੀ ਮੇਰੇ ਵਰਗਾ ਪੜ੍ਹਿਆ ਲਿਖੀ ਕੋਈ ਨਹੀਂ, ਮੇਰੇ ਜਿੰਨਾ ਸੋਹਣੀ ਕੋਈ ਨਹੀਂ, ਮੇਰੇ ਵਰਗਾ ਤਾਕਤਵਰ ਕੋਈ ਨਹੀਂ।
ਗੁਣਾਂ ਦੀ ਗਠੜੀ ਛੱਡ ਦਿੱਤੀ ਹੈ ਔਗਣਾਂ ਦੀ ਪੰਡ ਜਿਹੜੀ ਵੱਡੇਪਣ ਦੀ ਉਹ ਸਿਰ ਤੇ ਚੁੱਕੀ ਫਿਰਦੇ ਆ, ਮੇਰੇ ਵਰਗਾ ਪੜ੍ਹੀ ਲਿਖੀ ਕੋਈ ਨਹੀਂ, ਮੇਰੇ ਜਿੰਨਾ ਸੋਹਣੀ ਕੋਈ ਨਹੀਂ, ਮੇਰੇ ਵਰਗਾ ਤਾਕਤਵਰ ਕੋਈ ਨਹੀਂ।
ਇਹ ਹੰਕਾਰ ਦੀ ਪੰਡ ਹੀ ਹੈ ਜੋ ਅਸੀਂ ਚੁੱਕੀ ਫਿਰਦੇ ਹਾਂ।
ਇਹ ਹੰਕਾਰ ਦੀ ਪੰਡੀ ਹੈ ਜੋ ਅਸੀਂ ਚੁੱਕੀ ਫਿਰਦੇ।